ਫਗਵਾੜਾ ਦੇ ਪਿੰਡ ਖਾਟੀ ਦੇ ਪਰਸ਼ੂਰਾਮ ਮੰਦਰ 'ਚ ਅੱਜ ਭਗਵਾਨ ਸ਼੍ਰੀ ਵਿਸ਼ਨੂੰ ਦੇ ਛੇਵੇਂ ਅਵਤਾਰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਬ੍ਰਾਹਮਣ ਸਭਾ, ਯੁਵਾ ਮੋਰਚਾ ਤੇ ਪਰਸ਼ੂਰਾਮ ਸੈਨਾ ਵੱਲੋਂ ਮਿਲ ਕੇ ਬੜੀ ਹੀ ਧੂਮਧਾਮ ਦੇ ਨਾਲ ਮਨਾਈ ਗਈ। ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਤੇ ਆਏ ਹੋਏ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ ਤੇ ਆਏ ਹੋਏ ਮੁੱਖ ਪਤਵੰਤਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਫਗਵਾੜਾ ਦੇ ਹਲਕਾ ਇੰਚਾਰਜ ਸ਼੍ਰੀ ਜੋਗਿੰਦਰ ਸਿੰਘ ਮਾਨ, ਸ਼੍ਰੀ ਹਰਨੂਰ ਸਿੰਘ ਮਾਨ, ਮੇਅਰ ਰਾਮਪਾਲ ਉੱਪਲ, ਦਲਜੀਤ ਰਾਜੂ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਹੀ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ 'ਚ ਹਾਜ਼ਰੀ ਭਰੀ ਅਤੇ ਭਗਵਾਨ ਪਰਸ਼ੂਰਾਮ ਜੀ ਦੀ ਭਗਤੀ ਵਿੱਚ ਲੀਨ ਹੋ ਗਏ। ਇਸ ਮੌਕੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਕਿ ਖਾਟੀ ਦੇ ਵਿੱਚ ਬਹੁਤ ਹੀ ਪਵਿੱਤਰ ਸਥਾਨ ਭਗਵਾਨ ਪਰਸ਼ੂਰਾਮ ਮੰਦਿਰ ਹੈ। ਇਸ ਸਥਾਨ ਨੂੰ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਪਰਸ਼ੂਰਾਮ ਜੀ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਉੱਥੇ ਹੀ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਅੱਜ ਪਰਸ਼ੂਰਾਮ ਜਯੰਤੀ ਸਾਰੇ ਸਮਾਜ ਵੱਲੋਂ ਇਕੱਠੇ ਹੋ ਕੇ ਬੜੀ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਅਤੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਇਸ ਮੌਕੇ ਤੇ ਵਧਾਈ ਦਿੱਤੀ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬੜਾ ਹੀ ਪਵਿੱਤਰ ਸਥਾਨ ਖਾਟੀ ਦੇ ਵਿੱਚ ਜਿਹੜਾ ਭਗਵਾਨ ਪਰਸ਼ੂਰਾਮ ਜੀ ਦਾ ਸਥਾਨ ਮੰਨਿਆ ਜਾਂਦਾ, ਇਹਦੀ ਬੜੀ ਇਤਿਹਾਸਿਕ ਮਹੱਤਵ ਹੈ ਇਸ ਸਥਾਨ ਦਾ। ਔਰ ਮੈਨੂੰ ਪਹਿਲਾਂ ਵੀ ਇੱਥੇ ਆਉਣ ਦਾ ਸੁਭਾਗਿਆ ਪ੍ਰਾਪਤ ਹੋਇਆ ਔਰ ਅੱਜ ਉਹਨਾਂ ਦੇ ਅਵਤਾਰ ਦਿਵਸ ਤੇ, ਜਦੋਂ ਉਹਨਾਂ ਨੇ ਧਰਤੀ ਤੇ ਜ਼ੁਲਮ ਦੇ ਖਿਲਾਫ ਅਵਤਾਰ ਲਿਆ ਔਰ ਆਤਾਤਾਈ ਜਿਹੜੇ ਜ਼ੁਲਮ ਕਰਦੇ ਸੀ ਗਰੀਬ ਆਦਮੀਆਂ ਤੇ ਔਰ ਧਰਮ ਦੇ ਖਿਲਾਫ ਜਾ ਕੇ ਉਹਨਾਂ ਦੇ ਖਿਲਾਫ, ਕਿਉਂਕਿ ਸ਼ਾਸਤਰ ਤੇ ਤਾਂ ਗਿਆਤਾ ਸੀ ਬ੍ਰਾਹਮਣ ਕੁਲ ਚੋਂ ਔਰ ਸ਼ਸਤਰ ਵੀ ਉਠਾਉਣਾ ਪਿਆ ਉਹਨਾਂ ਨੂੰ ਖਤਮ ਕਰਨ ਲਈ ਜ਼ਾਲਮਾਂ ਨੂੰ, ਤਾਂ ਉਹਨਾਂ ਨੇ ਇਦਾਂ ਦੇ ਜ਼ਾਲਮਾਂ ਨੂੰ 21 ਵਾਰੀ ਖਤਮ ਕਰਨ ਤੋਂ ਬਾਅਦ ਔਰ ਜਿਹੜੀ ਉਹਦੀ ਵਾਗਡੋਰ ਸੀ, ਬਿਨਾਂ ਕਰੀ ਕਿਸੇ ਧਰਮ ਵਿਸ਼ੇਸ਼ ਤੋਂ ਜਿਹੜਾ ਆਦਮੀ ਇਮਾਨਦਾਰੀ ਨਾਲ ਸ਼ਾਸਨ ਕਰਦਾ ਸੀ, ਉਹਨਾਂ ਨੂੰ ਸਮਰਪਿਤ ਕੀਤੀ। ਸੋ ਮੈਂ ਸਾਰੇ ਹੀ ਖਾਸ ਤੌਰ ਤੇ ਬ੍ਰਾਹਮਣ ਵਰਗ ਨੂੰ, ਬਲਕਿ ਸਾਰੇ ਮਾਨਵ ਸਮਾਜ ਨੂੰ ਮੈਂ ਕਹਿ ਸਕਦਾ, ਪੂਰੇ ਫਗਵਾੜਾ, ਹੁਸ਼ਿਆਰਪੁਰ, ਜਲੰਧਰ, ਪੰਜਾਬ 'ਚ ਤੇ ਇਸ ਸੱਭਿਅਤਾ ਨੂੰ ਕਾਇਮ ਰੱਖਣ ਦੇ ਲਈ, ਕਿਉਂਕਿ ਉਹਨਾਂ ਦਾ ਸਥਾਨ ਵਿਸ਼ੇਸ਼ ਤੌਰ ਤੇ ਚਿਰੰਜੀਵੀ ਹੈ, ਹਰੇਕ ਯੁੱਗ ਦੇ ਵਿੱਚ ਹੈ। ਜਿਹੜੇ ਸੱਤ ਚਿਰੰਜੀਵੀ ਹੈ, ਉਹਨਾਂ 'ਚੋਂ ਵਿਸ਼ੇਸ਼ ਤੌਰ ਤੇ ਪਰਸ਼ੂਰਾਮ ਜੀ ਹੈ, ਜਿਹੜੇ ਕਿ ਤ੍ਰੇਤਾ 'ਚ ਵੀ, ਦੁਆਪਰ 'ਚ ਵੀ ਅਸੀਂ ਦੇਖਦੇ ਹਾਂ, ਉਹ ਉਹਨਾਂ ਦਾ ਇਤਿਹਾਸ ਦੇ ਵਿੱਚ ਵਰਣਨ ਹੈ ਕਿ ਉਹ ਹਰ ਵੇਲੇ ਆਤਾਤਾਈਆਂ ਦੇ ਖਿਲਾਫ ਔਰ ਉਹਨਾਂ ਨੇ ਉਹਨਾਂ ਸੁਯੋਗਿਆ ਆਦਮੀਆਂ ਨੂੰ ਯੁੱਧ ਸਿਖਾਇਆ ਕਰਨਾ ਜਿਹੜਾ ਜ਼ੁਲਮ ਦੇ ਖਿਲਾਫ ਜਾ ਕੇ ਲੜਦਾ ਸੀ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੇ ਸਾਥੀਆਂ ਨੂੰ, ਬਹੁਤ ਬਹੁਤ ਵਧਾਈ ਹੈ। ਔਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਪਰਸ਼ੂਰਾਮ ਜੀ ਦੇ ਪੂਰਨਿਆਂ ਤੇ ਚੱਲਣਾ ਸਾਰਿਆਂ ਨੇ ਇਕੱਠੇ ਹੋ ਕੇ। ਬਹੁਤ ਬਹੁਤ ਸਾਰਿਆਂ ਨੂੰ ਜੈ ਹਿੰਦ ਕਹਿਣਾ ਔਰ ਧੰਨਵਾਦ ਕਹਿਣਾ।
ਅੱਜ ਅਸੀਂ ਸਾਰੇ ਇਕੱਠੇ ਹੋ ਕੇ ਖਾਟੀ ਧਾਮ ਫਗਵਾੜੇ ਦੇ ਵਿੱਚ ਆਏ ਹਾਂ। ਭਗਵਾਨ ਪਰਸ਼ੂਰਾਮ ਜੀ ਦਾ ਜੋ ਜੈਯੰਤੀ ਸਮਾਰੋਹ ਆ, ਉਹ ਬਹੁਤ ਖੁਸ਼ੀ ਨਾਲ, ਬਹੁਤ ਹਰਸ਼ੋੱਲਾਸ ਨਾਲ ਸਾਰੇ ਸਮਾਜ ਦੁਆਰਾ ਮਨਾਇਆ ਜਾ ਰਿਹਾ ਵਾ। ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਔਰ ਪ੍ਰਮਾਤਮਾ ਇਸੇ ਤਰ੍ਹਾਂ ਸਾਡੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ, ਤਾਂ ਜੋ ਅਸੀਂ ਇਸੇ ਤਰ੍ਹਾਂ ਆਪਣੇ ਧਾਰਮਿਕ ਪ੍ਰੋਗਰਾਮਾਂ ਦਾ ਆਯੋਜਨ ਜੋ ਕਰਦੇ ਰਹੀਏ ਔਰ ਸਾਰਿਆਂ ਦੇ ਪ੍ਰਮਾਤਮਾ ਆਪਣੀ ਕਿਰਪਾ ਬਣਾਈ ਰੱਖਣ।
ਬ੍ਰਾਹਮਣ ਮੰਡਲ ਫਗਵਾੜਾ ਵੱਲੋਂ ਤੇ ਪਰਸ਼ੁਰਾਮ ਸੈਨਾ ਵੱਲੋਂ ਅੱਜ ਅਕਸ਼ੈ ਤ੍ਰਿਤੀਆ ਉੱਪਰ ਭਗਵਾਨ ਵਿਸ਼ਨੂੰ ਜੀ ਦੇ ਛਠੇ ਅਵਤਾਰ ਭਗਵਾਨ ਪਰਸ਼ੁਰਾਮ ਜੀ ਦੇ ਜਨਮੋਤਸਵ ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਸਨਾਤਨ ਭਰਾਵਾਂ ਨੂੰ, ਸਾਰੇ ਹਿੰਦੂ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਇਹ ਭਗਵਾਨ ਤੋਂ ਅਸੀਂ ਆਸ਼ੀਰਵਾਦ ਮੰਗਦੇ ਹਾਂ ਕਿ ਸਭ ਦੇ ਉੱਪਰ ਕਿਰਪਾ ਕਰੋ। ਜਿਸ ਤਰ੍ਹਾਂ ਤੁਸੀਂ ਸ਼ਾਸਤਰ ਔਰ ਸ਼ਸਤਰ ਦੀ ਵਿੱਦਿਆ ਦਿੱਤੀ ਆ, ਸਾਰੇ ਹਿੰਦੂ ਸਮਾਜ ਨੂੰ ਵੀ ਜਾਗਰਤ ਕਰੋ। ਤੁਹਾਡੀ ਕਿਰਪਾ ਹੋਵੇ ਉਹਨਾਂ ਤੇ, ਉਹ ਵੀ ਜਾਗਰਤ ਹੋਣ ਤਾਂ ਕਿ ਆਪਣੀ ਰੱਖਿਆ ਆਪ ਕਰ ਸਕਣ। ਔਰ ਇਸ ਪਾਵਨ ਮੌਕੇ ਤੇ ਮੈਂ ਅਜੇ ਭਾਜੀ ਦਾ, ਲਵ ਭਾਜੀ ਦਾ ਬਹੁਤ ਬਹੁਤ ਸਵਾਗਤ ਕਰਦਾ। ਹੋਰ ਜਿੰਨੇ ਸਾਡੇ ਮਹਿਮਾਨ ਆਏ ਆ, ਜਿਹੜੇ ਇੱਕ ਇੱਕ ਕਦਮ ਚੱਲ ਕੇ ਆਏ ਆ, ਉਹਨਾਂ ਸਾਰਿਆਂ ਦਾ ਮੰਦਰ ਕਮੇਟੀ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।